ਸ਼ੇਰੇ punjab Maharaja Ranjit Singh ਨੇ ਲਗਭਗ 40 ਸਾਲਾਂ ਤੱਕ punjab ਉੱਤੇ ਰਾਜ ਕੀਤਾ ਅਤੇ ਆਪਣੀ ਬਹਾਦਰੀ ਅਤੇ ਸੂਝ-ਬੂਝ ਨਾਲ ਸਿੱਖ ਰਾਜ ਦੀਆਂ ਸਰਹੱਦਾਂ ਨੂੰ ਕਾਬਲ ਕੰਧਾਰ ਨਾਲ ਜਾ ਮਿਲਾਇਆ ਸੀ। ਪਰੰਤੂ ਅੰਗਰੇਜ਼ਾਂ ਦੀ ਆਮਦ ਦੇ ਨਾਲ ਹੀ Maharaja Ranjit Singh ਜੀ ਦੇ ਰਾਜ ਦਾ ਪਤਨ ਸ਼ੁਰੂ ਹੋ ਗਿਆ। ਮਹਾਰਾਜ ਜੀ ਦੀ ਮੌਤ ਤੋਂ ਬਾਅਦ ਲਗਭਗ 10 ਸਾਲ ਤੱਕ ਸਿੱਖ ਰਾਜ ਰਿਹਾ, ਪਰੰਤੂ ਇਹ ਦੌਰ ਸਾਜ਼ਿਸ਼ਾਂ ਅਤੇ ਖੂਨ ਖਰਾਬੇ ਦੇ ਨਾਲ ਭਰਿਆ ਰਿਹਾ। ਇਸੇ ਦੌਰਾਨ ਹੀ ਮਹਾਰਾਜੇ ਦੇ ਕਈ ਵਾਰਸ ਮਾਰੇ ਗਏ ਅਤੇ ਬਚੇ ਹੋਏ ਵਾਰਸਾਂ ਨੂੰ ਅੰਗਰੇਜ਼ਾਂ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ। Maharaja Ranjit Singh ਜੀ ਦੇ ਵਾਰਸਾਂ ਨਾਲ ਕੀ ਕੁਝ ਬੀਤਿਆ, ਆਖਰੀ ਸਿੱਖ ਮਹਾਰਾਜ ਦਲੀਪ ਸਿੰਘ ਦੀ ਜ਼ਿੰਦਗੀ ਕਿਹੋ ਜਿਹੀ ਰਹੀ, ਮਹਾਰਾਜਾ ਦਲੀਪ ਸਿੰਘ ਦੇ ਬੱਚਿਆਂ ਦਾ ਕੀ ਬਣਿਆ ਤੇ ਮਹਾਰਾਜਾ ਦੇ ਸਾਰੇ ਵੰਸ਼ਜ ਆਖਰਕਾਰ ਚਲੇ ਕਿੱਥੇ ਗਏ? ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। Maharaja Ranjit Singh ਦੇ ਵਾਰਸਾਂ ਦੀ ਜ਼ਿੰਦਗੀ ਅਤੇ ਮੌਤ ਤੱਕ ਦੀ ਮੁਕੰਮਲ ਕਹਾਣੀ ਨੂੰ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਵੇਖਣਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਆਈਕਨ ਜ਼ਰੂਰ ਦਬਾ ਲਿਓ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। Maharaja Ranjit Singh ਜੀ ਦੀ 1839 ਈਸਵੀ ਵਿੱਚ ਮੌਤ ਤੋਂ ਬਾਅਦ ਉਹਨਾਂ ਦੇ ਵੱਡੇ ਪੁੱਤਰ ਖੜਕ ਸਿੰਘ ਨੂੰ ਮਹਾਰਾਜਾ ਥਾਪ ਦਿੱਤਾ ਗਿਆ, ਜੋ ਜਲਦੀ ਹੀ ਅੰਦਰੂਨੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਗਿਆ। ਜੰਮੂ ਦੇ ਡੋਗਰੇ ਭਰਾਵਾਂ ਨੇ ਉਸ ਦੇ ਉੱਤੇ ਅੰਗਰੇਜ਼ਾਂ ਨਾਲ ਸਮਝੌਤੇ ਕਰਨ ਦੇ ਦੋਸ਼ ਲਗਾ ਕੇ ਉਸ ਨੂੰ ਕੈਦ ਕਰਵਾ ਦਿੱਤਾ ਅਤੇ ਰਾਜਗੱਦੀ ਉਸ ਦੇ ਪੁੱਤਰ ਨੌ ਨਿਹਾਲ ਸਿੰਘ ਨੂੰ ਸੌਂਪ ਦਿੱਤੀ। ਇਸ ਦੌਰਾਨ ਬੰਦੀ ਬਣਾਏ ਗਏ ਮਹਾਰਾਜ ਖੜਕ ਸਿੰਘ ਦੀ 1840 ਈਸਵੀ ਵਿੱਚ ਕੈਦ ਦੇ ਦੌਰਾਨ ਹੀ ਮੌਤ ਹੋ ਜਾਂਦੀ ਆ। ਇਸ ਤੋਂ ਬਾਅਦ ਮਹਾਰਾਜਾ ਨੌ ਨਿਹਾਲ ਸਿੰਘ ਨੂੰ ਸਾਜ਼ਿਸ਼ਾਂ ਦਾ ਸ਼ਿਕਾਰ ਬਣਾਇਆ ਗਿਆ ਅਤੇ ਖੜਕ ਸਿੰਘ ਦੀ ਮੌਤ ਤੋਂ ਕੁਝ ਦਿਨ ਬਾਅਦ ਹੀ ਮਹਾਰਾਜ ਨੌ ਨਿਹਾਲ ਉੱਤੇ ਮਹਿਲ ਦੀ ਦੀਵਾਰ ਦਾ ਇੱਕ ਹਿੱਸਾ ਡਿੱਗ ਗਿਆ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਏ। ਸਹੀ ਇਲਾਜ ਨਾ ਮਿਲਣ ਦੇ ਕਾਰਨ ਕੁੰਵਰ ਨੌ ਨਿਹਾਲ ਸਿੰਘ ਜੀ ਦੀ ਵੀ 1840 ਈਸਵੀ ਦੇ ਦੌਰਾਨ ਮੌਤ ਹੋ ਗਈ। ਕੁਝ ਇਤਿਹਾਸਕਾਰਾਂ ਵੱਲੋਂ ਦੀਵਾਰ ਦਾ ਇੱਕ ਹਿੱਸਾ ਡਿੱਗਣ ਦੀ ਘਟਨਾ ਨੂੰ ਵੀ ਸਾਜ਼ਿਸ਼ ਕਰਾਰ ਦਿੱਤਾ ਗਿਆ। ਜੇਕਰ ਇਸ ਪੂਰੀ ਘਟਨਾ ਦੇ ਬਾਰੇ ਵੀ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਉਸ ਬਾਰੇ ਵੀ ਇੱਕ ਪੂਰੀ ਵੀਡੀਓ ਬਣਾ ਦਿਆਂਗੇ। ਮਹਾਰਾਜਾ ਨੌ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਵਜ਼ੀਰ ਧਿਆਨ ਸਿੰਘ ਡੋਗਰਾ ਤੇ ਸਾਥੀਆਂ ਨੇ ਮਹਾਰਾਜਾ ਖੜਕ ਸਿੰਘ ਦੀ ਵਿਧਵਾ ਰਾਣੀ, ਰਾਣੀ ਚੰਦ ਕੌਰ ਨੂੰ ਗੱਦੀ ਤੇ ਬਿਠਾ ਦਿੱਤਾ ਤੇ ਰਾਜ ਭਾਗ ਦਾ ਕੰਮ ਆਪ ਸਾਂਭ ਲਿਆ। ਰਾਜਗੱਦੀ ਦਾ ਇੱਕ ਹੋਰ ਦਾਅਵੇਦਾਰ Maharaja Ranjit Singh ਜੀ ਦਾ ਇੱਕ ਹੋਰ ਪੁੱਤਰ ਸ਼ੇਰ ਸਿੰਘ ਵੀ ਸੀ, ਜਿਸ ਨੂੰ ਮਹਾਰਾਜਾ ਨੇ ਵਡਾਲੇ ਦਾ ਇਲਾਕਾ ਸੌਂਪਿਆ ਹੋਇਆ ਸੀ। 1841 ਵਿੱਚ ਡੋਗਰਿਆਂ ਦੇ ਕਹਿਣ ਤੇ ਹੀ ਸ਼ੇਰ ਸਿੰਘ ਨੇ ਲਾਹੌਰ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਨੂੰ ਲਾਹੌਰ ਦਰਬਾਰ ਵੱਲੋਂ ਕਰੜੀ ਟੱਕਰ ਦਿੱਤੀ ਗਈ। ਬਾਅਦ ਵਿੱਚ ਹੋਏ ਸਮਝੌਤਿਆਂ ਦੇ ਤਹਿਤ ਰਾਣੀ ਚੰਦ ਕੌਰ ਨੂੰ ਗੱਦੀ ਛੱਡਣ ਲਈ ਰਾਜੀ ਕਰ ਲਿਆ ਗਿਆ ਤੇ 18 ਜਨਵਰੀ 1941 ਈਸਵੀ ਨੂੰ ਸ਼ੇਰ ਸਿੰਘ ਨੂੰ ਮਹਾਰਾਜਾ ਥਾਪ ਦਿੱਤਾ ਗਿਆ।
ਰਾਣੀ ਚੰਦ ਕੌਰ ਇਸ ਤੋਂ ਬਾਅਦ ਲਾਹੌਰ ਛੱਡ ਕੇ ਚਲੀ ਗਈ। ਮਹਾਰਾਜਾ ਸ਼ੇਰ ਸਿੰਘ ਸ਼ਿਕਾਰ ਖੇਡਣ ਅਤੇ ਹੋਰ ਦਿਲ ਪਰਚਾਵਿਆਂ ਵਿੱਚ ਉਲਝਿਆ ਰਿਹਾ ਤੇ ਰਾਜ ਭਾਗ ਦੀ ਬਾਗਡੋਰ ਅਸਿੱਧੇ ਤੌਰ ਤੇ ਡੋਗਰਿਆਂ ਦੇ ਹੱਥ ਰਹੀ। ਇਸੇ ਦੌਰਾਨ ਡੋਗਰਿਆਂ ਨੂੰ ਸੂਹ ਮਿਲੀ ਕਿ ਸ਼ੇਰ ਸਿੰਘ ਰਾਣੀ ਚੰਦ ਕੌਰ ਨੂੰ ਮੁੜ ਲਾਹੌਰ ਲਿਆਉਣਾ ਚਾਹੁੰਦਾ, ਤਾਂ ਡੋਗਰਿਆਂ ਨੇ ਪਹਿਲਾਂ ਹੀ ਰਾਣੀ ਚੰਦ ਕੌਰ ਦਾ ਕਤਲ ਕਰਵਾ ਦਿੱਤਾ। ਕੁਝ ਹੀ ਸਮੇਂ ਬਾਅਦ ਮਹਾਰਾਜਾ ਸ਼ੇਰ ਸਿੰਘ ਅਤੇ ਧਿਆਨ ਸਿੰਘ ਡੋਗਰਾ ਦੇ ਸੰਬੰਧ ਵੀ ਵਿਗੜ ਗਏ ਤੇ ਆਖਰਕਾਰ ਮਹਾਰਾਜਾ ਨੇ ਧਿਆਨ ਸਿੰਘ ਦੇ ਕਤਲ ਦਾ ਫਰਮਾਨ ਜਾਰੀ ਕਰਵਾ ਦਿੱਤਾ। ਇਸ ਦਾ ਪਤਾ ਲੱਗਦਿਆਂ ਹੀ ਧਿਆਨ ਸਿੰਘ ਨੇ ਆਪਣੇ ਖੇਮੇ ਦੇ ਦਰਬਾਰੀਆਂ ਨਾਲ ਮਿਲ ਕੇ ਮਹਾਰਾਜਾ ਸ਼ੇਰ ਸਿੰਘ ਨੂੰ ਹੀ ਕਤਲ ਕਰਨ ਦੀ ਯੋਜਨਾ ਘੜ ਲਈ। 15 ਸਤੰਬਰ 1843 ਈਸਵੀ ਨੂੰ ਇੱਕ ਬੰਦੂਕ ਦੀ ਪਰਖ ਕਰਨ ਦੇ ਬਹਾਨੇ ਮਹਾਰਾਜਾ ਸ਼ੇਰ ਸਿੰਘ ਤੇ ਹਮਲੇ ਕਰਵਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਦੇ ਨਾਲ ਹੀ ਉਸ ਦੇ ਨਾਬਾਲਗ ਪੁੱਤਰ ਨੂੰ ਵੀ ਮਾਰ ਦਿੱਤਾ ਗਿਆ। ਇਸ ਕਤਲੋਗਾਰਤ ਤੋਂ ਬਾਅਦ Maharaja Ranjit Singh ਦੇ ਵਾਰਸਾਂ ਵਿੱਚੋਂ ਕੇਵਲ ਦੋ ਜਣੇ ਹੀ ਬਚੇ ਸੀ, ਜਿਨ੍ਹਾਂ ਵਿੱਚੋਂ ਇੱਕ ਮਹਾਰਾਜ ਦੀ ਆਖਰੀ ਪਤਨੀ ਰਾਣੀ ਜਿੰਦਾ ਸੀ ਤੇ ਦੂਸਰਾ ਉਹਨਾਂ ਦਾ ਪੁੱਤਰ ਕੁੰਵਰ ਦਲੀਪ ਸਿੰਘ ਸੀ, ਜੋ ਉਸ ਵੇਲੇ ਮਹਿਜ 5 ਸਾਲਾਂ ਦਾ ਸੀ। ਇਸ ਦੌਰਾਨ ਰਾਜ ਤੇ ਅਸਿੱਧੇ ਤੌਰ ਤੇ ਕਾਬਜ਼ ਧਿਆਨ ਸਿੰਘ ਡੋਗਰਾ ਤੇ ਸੰਧਾਂ ਵਾਲੇ ਸਰਦਾਰਾਂ ਦੀ ਅਸਲੀਅਤ ਸਾਹਮਣੇ ਆਈ ਤਾਂ ਇਹਨਾਂ ਦੋਹਾਂ ਨੂੰ ਲਾਹੌਰ ਦਰਬਾਰ ਵੱਲੋਂ ਕਤਲ ਕਰਵਾ ਦਿੱਤਾ ਗਿਆ। ਧਿਆਨ ਸਿੰਘ ਡੋਗਰਾ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰ ਹੀਰਾ ਸਿੰਘ ਨੇ ਲਾਹੌਰ ਦੇ ਦਰਬਾਰ ਤੇ ਕਬਜ਼ਾ ਕਰ ਲਿਆ। ਸਤੰਬਰ 1843 ਵਿੱਚ ਉਸਨੇ ਮਹਾਰਾਜ ਨਾਬਾਲਿਗ ਪੁੱਤਰ ਕੁੰਵਰ ਦਲੀਪ ਸਿੰਘ ਨੂੰ ਮਹਾਰਾਜਾ ਥਾਪ ਦਿੱਤਾ ਤੇ ਖੁਦ ਵਜ਼ੀਰ ਬਣ ਗਿਆ। ਅਗਲੇ 2 ਸਾਲਾਂ ਦੌਰਾਨ ਲਾਹੌਰ ਦਰਬਾਰ ਵਿੱਚ ਵੱਡੀ ਹਲਚਲ ਹੁੰਦੀ ਰਹੀ ਅਤੇ ਕਤਲੋਗਾਰਤ ਵੀ ਚੱਲਦੀ ਰਹੀ। ਇਸ ਦੌਰਾਨ ਹੀਰਾ ਸਿੰਘ ਡੋਗਰਾ ਮਾਰਿਆ ਗਿਆ ਤੇ ਮਹਾਰਾਣੀ ਜਿੰਦਾ ਨੂੰ ਰਾਜ ਭਾਗ ਦੀ ਦੇਖਰੇਖ ਲਈ ਮਹਾਰਾਜਾ ਦਲੀਪ ਸਿੰਘ ਦਾ ਰੀਜੈਂਟ ਬਣਾ ਦਿੱਤਾ ਗਿਆ। 1845-46 ਅਤੇ 1848-49 ਵਿੱਚ ਲਾਹੌਰ ਦਰਬਾਰ ਯਾਨੀ ਸਿੱਖਾਂ ਅਤੇ ਅੰਗਰੇਜ਼ਾਂ ਦੀਆਂ ਦੋ ਵੱਡੀਆਂ ਜੰਗਾਂ ਹੋਈਆਂ, ਜਿਨ੍ਹਾਂ ਵਿੱਚ ਲਾਹੌਰ ਦਰਬਾਰ ਨੂੰ ਕੁਝ ਗੱਦਾਰਾਂ ਕਾਰਨ ਹਾਰ ਦਾ ਮੂੰਹ ਵੀ ਵੇਖਣਾ ਪਿਆ, ਜਿਸ ਕਾਰਨ ਲਾਹੌਰ ਦਰਬਾਰ ਹੁਣ ਥੋੜ੍ਹਾ ਕਮਜ਼ੋਰ ਵੀ ਹੋ ਚੁੱਕਾ ਸੀ ਅਤੇ ਸਿੱਖ ਰਾਜ ਤੇ ਅੰਗਰੇਜ਼ਾਂ ਦਾ ਹੁਣ ਕਬਜ਼ਾ ਹੋ ਗਿਆ। ਅੰਗਰੇਜ਼ਾਂ ਨੇ ਤੁਰੰਤ ਕਾਰਵਾਈ ਕਰਦਿਆਂ ਮਹਾਰਾਜਾ ਦਲੀਪ ਸਿੰਘ ਨੂੰ ਆਪਣੇ ਹੱਥ ਹੇਠ ਕਰ ਲਿਆ ਅਤੇ ਮਹਾਰਾਣੀ ਜਿੰਦਾ ਨੂੰ ਸ਼ੇਖਪੁਰਾ ਦੇ ਕਿਲ੍ਹਾ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। 1849 ਈਸਵੀ ਵਿੱਚ ਮਹਾਰਾਣੀ ਨੂੰ ਨੇਪਾਲ ਭੇਜ ਦਿੱਤਾ ਗਿਆ। ਕੁਝ ਇਤਿਹਾਸਕਾਰ ਤਾਂ ਮੰਨਦੇ ਨੇ ਕਿ ਮਹਾਰਾਣੀ ਜਿੰਦਾ ਉਸ ਕਿਲ੍ਹੇ ਵਿੱਚੋਂ ਫਰਾਰ ਹੋ ਕੇ ਨੇਪਾਲ ਪਹੁੰਚੇ ਸਨ। ਇਸ ਤੋਂ ਬਾਅਦ ਅੰਗਰੇਜ਼ਾਂ ਨੇ ਨਾਬਾਲਿਗ ਮਹਾਰਾਜਾ ਦਲੀਪ ਸਿੰਘ ਨੂੰ ਲਾਹੌਰ ਦੇ ਅੰਗਰੇਜ਼ ਡਾਕਟਰ ਜੌਨ ਸਪੈਂਸਰ ਲੌਗਿਨ ਦੇ ਹਵਾਲੇ ਕਰ ਦਿੱਤਾ, ਜਿਸ ਨੇ ਆਪਣੇ ਬੱਚਿਆਂ ਦੇ ਨਾਲ ਹੀ ਦਲੀਪ ਸਿੰਘ ਦਾ ਪਾਲਣ ਪੋਸ਼ਣ ਅੰਗਰੇਜ਼ ਬੱਚਿਆਂ ਦੇ ਵਾਂਗ ਹੀ ਕਰਨਾ ਸ਼ੁਰੂ ਕਰ ਦਿੱਤਾ ਗਿਆ। ਦਸੰਬਰ 1849 ਈਸਵੀ ਨੂੰ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ੀ ਕਾਫਲੇ ਦੇ ਰੂਪ ਵਿੱਚ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਫਤਿਹਗੜ੍ਹ ਵਿਖੇ ਲੈ ਗਏ। ਇੱਥੇ 1853 ਈਸਵੀ ਨੂੰ ਮਹਾਰਾਜਾ ਦਲੀਪ ਸਿੰਘ ਦੇ ਕੇਸ ਕੱਟ ਦਿੱਤੇ ਗਏ ਅਤੇ ਉਸ ਨੂੰ ਈਸਾਈ ਧਰਮ ਕਬੂਲ ਕਰਵਾ ਦਿੱਤਾ ਗਿਆ। ਇੱਥੋਂ ਹੀ ਅੰਗਰੇਜ਼ ਕਲਕੱਤੇ ਦੀ ਬੰਦਰਗਾਹ ਤੋਂ ਸਮੁੰਦਰੀ ਜਹਾਜ਼ ਰਾਹੀਂ ਮਹਾਰਾਜਾ ਦਲੀਪ ਸਿੰਘ ਨੂੰ ਇੰਗਲੈਂਡ ਲੈ ਗਏ। ਇਸ ਤੋਂ ਕਈ ਸਾਲਾਂ ਬਾਅਦ ਮਹਾਰਾਜਾ ਦਲੀਪ ਸਿੰਘ ਨੂੰ 13 ਸਾਲਾਂ ਬਾਅਦ ਆਪਣੀ ਮਾਂ ਮਹਾਰਾਣੀ ਜਿੰਦਾ ਨਾਲ ਕਲਕੱਤੇ ਵਿਖੇ ਮਿਲਣ ਦੀ ਇਜਾਜ਼ਤ ਦਿੱਤੀ ਗਈ।
ਉਦੋਂ ਤੱਕ ਦਲੀਪ ਸਿੰਘ ਪੂਰੀ ਤਰ੍ਹਾਂ ਈਸਾਈ ਧਰਮ ਨੂੰ ਅਪਣਾ ਚੁੱਕਿਆ ਸੀ। ਮਹਾਰਾਣੀ ਜਿੰਦਾ ਨੇ ਉਸ ਨੂੰ ਮਿਲ ਕੇ ਉਸ ਦੇ ਬਦਲੇ ਰੂਪ ਤੇ ਬਹੁਤ ਦੁੱਖ ਪ੍ਰਗਟ ਕੀਤਾ ਤੇ ਉਸ ਨੂੰ ਉਸ ਦੀ ਅਸਲੀਅਤ ਅਤੇ ਉਸ ਦੇ ਆਪਣੇ ਸਿੱਖ ਧਰਮ ਬਾਰੇ ਜਾਣਕਾਰੀ ਦਿੱਤੀ। ਇੱਥੋਂ ਹੀ Maharaja Duleep Singh ਅੰਗਰੇਜ਼ਾਂ ਦੀ ਇਜਾਜ਼ਤ ਲੈ ਕੇ ਮਹਾਰਾਣੀ ਜਿੰਦਾ ਨੂੰ ਆਪਣੇ ਨਾਲ ਇੰਗਲੈਂਡ ਹੀ ਲੈ ਆਇਆ। Maharaja Duleep Singh ਨੇ ਮਹਾਰਾਣੀ ਜਿੰਦਾ ਨੂੰ ਭਰੋਸਾ ਦਿਵਾਇਆ ਕਿ ਉਹ ਨਾ ਕੇਵਲ ਸਿੱਖ ਧਰਮ ਨੂੰ ਮੁੜ ਤੋਂ ਅਪਣਾਏਗਾ, ਬਲਕਿ ਆਪਣਾ ਖੁੱਸਿਆ ਹੋਇਆ ਰਾਜ ਵੀ ਵਾਪਸ ਲਵੇਗਾ। ਫਿਕਰਾਂ ਤੇ ਬਿਮਾਰੀਆਂ ਦੀ ਝੰਬੀ Maharani Jind Kaur ਦੀ ਆਖਿਰ 1863 ਵਿੱਚ ਮੌਤ ਹੋ ਗਈ। Maharaja Duleep Singh ਦੀ ਇੱਛਾ ਦੇ ਵਿਰੁੱਧ ਮਹਾਰਾਣੀ ਦਾ ਅੰਤਿਮ ਸੰਸਕਾਰ ਇੰਗਲੈਂਡ ਵਿੱਚ ਹੀ ਕਰ ਦਿੱਤਾ ਗਿਆ, ਪਰੰਤੂ ਮਹਾਰਾਣੀ ਦੀਆਂ ਅਸਥੀਆਂ ਭਾਰਤ ਵਿੱਚ ਜਲ ਪ੍ਰਵਾਹ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ। Maharaja Duleep Singh ਨੇ ਖੁਦ ਨਾਸਿਕ ਦੇ ਕੋਲ ਗੋਦਾਵਰੀ ਨਦੀ ਵਿੱਚ ਮਹਾਰਾਣੀ ਦੀਆਂ ਅਸਥੀਆਂ ਪ੍ਰਵਾਹ ਕੀਤੀਆਂ, ਕਿਉਂਕਿ ਅੰਗਰੇਜ਼ਾਂ ਨੇ ਉਸ ਨੂੰ ਪੰਜਾਬ ਜਾਣ ਦੀ ਇਜਾਜ਼ਤ ਨਹੀਂ ਸੀ ਦਿੱਤੀ। ਮਹਾਰਾਣੀ ਜਿੰਦਾ ਬਾਰੇ ਜੇਕਰ ਤੁਸੀਂ ਪੂਰੀ ਡਿਟੇਲ 'ਚ ਜਾਣਕਾਰੀ ਦੇਖਣੀ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਉਸ ਬਾਰੇ ਇੱਕ ਅਲੱਗ ਤੋਂ ਵੀਡੀਓ ਬਣਾ ਦਿਆਂਗੇ। ਭਾਰਤ ਤੋਂ ਮੁੜਦਿਆਂ Maharaja Duleep Singh ਦੀ ਮੁਲਾਕਾਤ ਮਿਸਰ ਦੇ ਇੱਕ ਵਪਾਰੀ ਦੀ ਲੜਕੀ ਬੰਬਾ ਮੋਲਰ ਨਾਲ ਹੋਈ, ਜਿਸ ਤੋਂ ਬਾਅਦ 1864 ਈਸਵੀ ਵਿੱਚ ਦੋਹਾਂ ਦਾ ਵਿਆਹ ਕਰਵਾ ਦਿੱਤਾ ਗਿਆ। ਇਸ ਵਿਆਹ ਵਿੱਚੋਂ ਮਹਾਰਾਜੇ ਦੇ 3 ਪੁੱਤਰ ਅਤੇ 3 ਪੁੱਤਰੀਆਂ ਦਾ ਜਨਮ ਹੋਇਆ। ਮਹਾਰਾਜੇ ਦੇ ਸਭ ਤੋਂ ਵੱਡੇ ਪੁੱਤਰ ਵਿਕਟਰ ਅਲਬਰਟ ਜੈ ਦਲੀਪ ਸਿੰਘ ਦਾ ਜਨਮ 1866 ਈਸਵੀ ਵਿੱਚ ਹੋਇਆ, ਜਿਸ ਦਾ ਵਿਆਹ ਰਾਜਕੁਮਾਰੀ ਐਨੀ ਦੇ ਨਾਲ ਕਰਾਇਆ ਗਿਆ। ਇਸ ਜੋੜੇ ਦੇ ਘਰ ਕਿਸੇ ਬੱਚੇ ਨੇ ਜਨਮ ਨਹੀਂ ਲਿਆ। ਰਾਜਕੁਮਾਰ ਵਿਕਟਰ ਦੀ ਮੌਤ 1918 ਵਿੱਚ ਫਰਾਂਸ ਵਿਖੇ ਹੋਈ। ਦਲੀਪ ਸਿੰਘ ਦੇ ਸਭ ਤੋਂ ਛੋਟੇ ਪੁੱਤਰ ਦਾ ਨਾਮ ਐਲਬਰਟ ਅਲੈਗਜ਼ੈਂਡਰ ਸੀ, ਜਿਸ ਦੀ ਮੌਤ ਕੇਵਲ 13 ਸਾਲ ਦੀ ਉਮਰ ਵਿੱਚ ਹੀ ਨਮੂਨੀਆ ਨਾਲ ਹੋ ਗਈ। ਇਸ ਤੋਂ ਇਲਾਵਾ ਮਹਾਰਾਜੇ ਦੇ ਵਿਚਕਾਰਲੇ ਪੁੱਤਰ ਫਰੈਡਰਿਕ ਵਿਕਟਰ ਦਾ ਜਨਮ 1868 ਵਿੱਚ ਹੋਇਆ, ਜਦੋਂ ਕਿ ਉਸ ਦੀ ਮੌਤ 1926 ਵਿੱਚ ਹੋਈ। ਫਰੈਡਰਿਕ ਫੌਜ ਵਿੱਚ ਕਪਤਾਨ ਸੀ। ਉਸ ਨੂੰ ਘੋੜਸਵਾਰੀ ਦਾ ਬਹੁਤ ਸ਼ੌਂਕ ਸੀ। ਫਰੈਡਰਿਕ ਵੀ ਬੇਔਲਾਦ ਸਨ, ਜਿਸ ਕਾਰਨ ਉਹਨਾਂ ਦਾ ਵੰਸ਼ ਵੀ ਅੱਗੇ ਨਾ ਵਧ ਸਕਿਆ। Maharaja Duleep Singh ਦੀ ਸਭ ਤੋਂ ਵੱਡੀ ਪੁੱਤਰੀ ਦਾ ਨਾਮ ਰਾਜਕੁਮਾਰੀ ਬੰਬਾ ਸੋਫੀਆ ਸਦਰਲੈਂਡ ਸੀ, ਜਿਸ ਦਾ ਜਨਮ 1869 ਈਸਵੀ ਵਿੱਚ ਹੋਇਆ। ਰਾਜਕੁਮਾਰੀ ਬੰਬਾ ਨੇ ਲਾਹੌਰ ਦੇ ਹੀ ਇੱਕ ਡਾਕਟਰ ਡੇਵਿਡ ਸਦਰਲੈਂਡ ਦੇ ਨਾਲ ਵਿਆਹ ਕਰਵਾਇਆ ਸੀ, ਜਿਸ ਦੀ ਕੁਝ ਸਮੇਂ ਬਾਅਦ ਹੀ ਮੌਤ ਹੋ ਗਈ। 1957 ਈਸਵੀ ਵਿੱਚ ਰਾਜਕੁਮਾਰੀ ਬੰਬਾ ਦੀ ਵੀ ਮੌਤ ਹੋ ਗਈ ਅਤੇ ਉਹ ਬੇਔਲਾਦ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਏ। ਇਸੇ ਦੌਰਾਨ Maharaja Duleep Singh ਦੀ ਇੱਕ ਹੋਰ ਬੇਟੀ ਰਾਜਕੁਮਾਰੀ ਸੋਫੀਆ ਅਲੈਗਜ਼ੈਂਡਰਾ ਦਾ ਜਨਮ 1876 ਈਸਵੀ ਵਿੱਚ ਹੋਇਆ ਸੀ। ਰਾਜਕੁਮਾਰੀ ਸੋਫੀਆ ਇੰਗਲੈਂਡ ਦੀਆਂ ਮਹਿਲਾਵਾਂ ਦੇ ਅਧਿਕਾਰਾਂ ਲਈ ਸੰਘਰਸ਼ ਕਰਨ ਵਾਲੇ ਸੰਗਠਨ ਦੀ ਸਰਗਰਮ ਵਰਕਰ ਸੀ ਅਤੇ ਉਸਨੇ ਮਹਿਲਾਵਾਂ ਨੂੰ ਵੋਟ ਦਾ ਅਧਿਕਾਰ ਦਿਵਾਉਣ ਲਈ ਚੱਲੇ ਅੰਦੋਲਨ ਵਿੱਚ ਅਹਿਮ ਭੂਮਿਕਾ ਨਿਭਾਈ ਸੀ।
ਰਾਜਕੁਮਾਰੀ ਸੋਫੀਆ ਦੇ ਵੀ ਕੋਈ ਔਲਾਦ ਨਹੀਂ ਸੀ ਅਤੇ 1948 ਈਸਵੀ ਵਿੱਚ ਉਸ ਦੀ ਵੀ ਮੌਤ ਹੋ ਗਈ। ਮਹਾਰਾਣੀ ਬੰਬਾ ਮੂਲਰ ਤੋਂ ਦਲੀਪ ਸਿੰਘ ਦੀ ਇੱਕ ਹੋਰ ਬੇਟੀ ਰਾਜਕੁਮਾਰੀ ਕੈਥਰੀਨ ਹਿਲਡਾ ਦਲੀਪ ਸਿੰਘ ਸੀ, ਜਿਸ ਦਾ ਜਨਮ 1871 ਈਸਵੀ ਵਿੱਚ ਹੋਇਆ ਸੀ। ਰਾਜਕੁਮਾਰੀ ਕੈਥਰੀਨ ਨੇ ਆਪਣੀ ਪੂਰੀ ਜ਼ਿੰਦਗੀ ਵਿਆਹ ਨਹੀਂ ਕਰਵਾਇਆ। 1942 ਵਿੱਚ ਕੈਥਰੀਨ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋ ਗਈ ਸੀ। ਮਹਾਰਾਜਾ ਦਲੀਪ ਸਿੰਘ ਦਾ ਦੂਜਾ ਵਿਆਹ ਐਡਾ ਰੈਗਲੈਸ ਨਾਲ ਹੋਇਆ ਸੀ, ਜਿਸ ਤੋਂ ਉਸ ਦੀਆਂ ਦੋ ਬੇਟੀਆਂ ਸਨ। ਇਹਨਾਂ ਵਿੱਚੋਂ ਰਾਜਕੁਮਾਰੀ ਪਵਲਨ ਅਲੈਗਜ਼ੈਂਡਰ ਦਾ ਜਨਮ 1887 ਈਸਵੀ ਵਿੱਚ ਹੋਇਆ। ਰਾਜਕੁਮਾਰੀ ਪਾਲਵਨ ਦਾ ਵਿਆਹ 1914 ਈਸਵੀ ਵਿੱਚ ਲੈਫਟੀਨੈਂਟ ਜੌਨ ਸਿਰ ਨਾਲ ਹੋਇਆ, ਜੋ ਵਿਆਹ ਤੋਂ ਇੱਕ ਸਾਲ ਬਾਅਦ ਹੀ ਪਹਿਲੇ ਵਿਸ਼ਵ ਯੁੱਧ ਦੌਰਾਨ ਮਾਰਿਆ ਗਿਆ, ਜਿਸ ਕਾਰਨ ਰਾਜਕੁਮਾਰੀ ਦੇ ਕੋਈ ਔਲਾਦ ਨਾ ਹੋਈ। 1941 ਈਸਵੀ ਵਿੱਚ ਰਾਜਕੁਮਾਰੀ ਪੋਲਿਨ ਦੀ ਵੀ ਮੌਤ ਹੋ ਗਈ। ਇਸ ਤੋਂ ਪਹਿਲਾਂ ਹੀ ਮਹਾਰਾਜਾ ਦੀ ਦੂਸਰੀ ਪਤਨੀ ਐਡਾ ਡੈਡਲਸ ਦੀ ਵੀ 1930 ਵਿੱਚ ਮੌਤ ਹੋ ਗਈ ਸੀ। ਇਸੇ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਦੀ ਆਖਰੀ ਪੁੱਤਰੀ ਰਾਜਕੁਮਾਰੀ ਐਡਾ ਆਇਰਨ ਦਾ ਜਨਮ 1839 ਈਸਵੀ ਵਿੱਚ ਹੋਇਆ ਸੀ। ਰਾਜਕੁਮਾਰੀ ਐਡਾ ਆਇਰਨ ਨੇ ਪੈਰਿਸ ਨਿਵਾਸੀ ਨਾਲ ਵਿਆਹ ਕਰਵਾਇਆ ਸੀ, ਪਰੰਤੂ ਇਹਨਾਂ ਦੇ ਵੀ ਕੋਈ ਔਲਾਦ ਨਾ ਹੋਈ। 1926 ਈਸਵੀ ਵਿੱਚ ਰਾਜਕੁਮਾਰੀ ਐਡਾ ਆਇਰਨ ਦੀ ਲਾਸ਼ ਮੋਂਟੋ ਕਾਰਲੋ ਨੇੜੇ ਸਮੁੰਦਰ ਵਿੱਚੋਂ ਬਰਾਮਦ ਹੋਈ। ਦੱਸਿਆ ਗਿਆ ਕਿ ਉਸ ਨੇ ਖੁਦਕੁਸ਼ੀ ਕਰ ਲਈ ਸੀ, ਪਰੰਤੂ ਉਸ ਦੀ ਮੌਤ ਇੱਕ ਭੇਦ ਹੀ ਰਹੀ। ਸਿੱਖ ਰਾਜ ਦੇ ਆਖਰੀ ਸ਼ਾਸਕ ਮਹਾਰਾਜਾ ਦਲੀਪ ਸਿੰਘ ਦੇ ਸਾਰੇ ਬੱਚੇ ਬੇਸ਼ੱਕ ਸ਼ਾਹੀ ਜ਼ਿੰਦਗੀ ਬਤੀਤ ਕਰਦੇ ਰਹੇ, ਪਰੰਤੂ ਦਲੀਪ ਸਿੰਘ ਦੇ ਮਨ ਵਿੱਚ ਹਮੇਸ਼ਾ ਪੰਜਾਬ ਆਉਣ ਦੀ ਟਸਕ ਰਹੀ। ਮਹਾਰਾਜਾ ਦਲੀਪ ਸਿੰਘ ਨੇ ਆਪਣੇ ਅੰਤਲੇ ਸਾਲਾਂ ਦੌਰਾਨ ਕਈ ਵਾਰ ਆਪਣੇ ਬੱਚਿਆਂ ਸਣੇ ਭਾਰਤ ਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰੰਤੂ ਇਹ ਕੋਸ਼ਿਸ਼ਾਂ ਅੰਗਰੇਜ਼ਾਂ ਨੇ ਸਫਲ ਨਹੀਂ ਹੋਣ ਦਿੱਤੀਆਂ। ਇਸ ਤਰ੍ਹਾਂ ਮਹਾਰਾਜਾ ਦਲੀਪ ਸਿੰਘ ਆਪਣੇ ਰਾਜ ਜਨਮ ਭੂਮੀ ਨੂੰ ਵੇਖਣ ਦੇ ਗਮ ਅੰਦਰ ਲੈ ਕੇ ਹੀ ਦੁਨੀਆ ਤੋਂ ਰੁਖਸਤ ਹੋ ਗਏ। ਇਹਨਾਂ ਦੁੱਖਾਂ ਦੇ ਕਾਰਨ ਹੀ ਮਹਾਰਾਜਾ ਦਲੀਪ ਸਿੰਘ ਦੀ 22 ਅਕਤੂਬਰ 1893 ਈਸਵੀ ਵਿੱਚ ਕੇਵਲ 55 ਸਾਲ ਦੀ ਉਮਰ ਵਿੱਚ ਹੀ ਮੌਤ ਹੋ ਗਈ। ਬੇਸ਼ੱਕ ਮਹਾਰਾਜਾ ਦਲੀਪ ਸਿੰਘ ਨੇ 1884 ਈਸਵੀ ਵਿੱਚ ਫਿਰ ਤੋਂ ਸਿੱਖ ਧਰਮ ਅਪਣਾ ਲਿਆ ਸੀ, ਪਰੰਤੂ ਅੰਗਰੇਜ਼ਾਂ ਨੇ ਮਹਾਰਾਜੇ ਤੇ ਆਪਣਾ ਕਬਜ਼ਾ ਬਰਕਰਾਰ ਰੱਖਣ ਦੇ ਇਰਾਦੇ ਨਾਲ ਉਸ ਦੀਆਂ ਅੰਤਿਮ ਰਸਮਾਂ ਈਸਾਈ ਧਰਮ ਦੇ ਅਨੁਸਾਰ ਹੀ ਨਿਭਾਈਆਂ। ਮਹਾਰਾਜਾ ਦੇ ਸਰੀਰ ਨੂੰ ਈਸਾਈ ਧਰਮ ਦੇ ਅਨੁਸਾਰ ਹੀ ਇੰਗਲੈਂਡ ਦੇ ਐਲਵੀਡਨ ਚਰਚ ਵਿੱਚ ਦਫਨਾਇਆ ਗਿਆ। ਇਸੇ ਹੀ ਥਾਂ ਤੇ ਮਹਾਰਾਣੀ ਬਾਂਬਾ ਮੁਲਰ ਅਤੇ ਇਹਨਾਂ ਦੇ ਸਭ ਤੋਂ ਛੋਟੇ ਪੁੱਤਰ ਰਾਜਕੁਮਾਰ ਐਡਵਰਡ ਦੀਆਂ ਕਬਰਾਂ ਵੀ ਸਥਿਤ ਹਨ। ਮਹਾਰਾਜਾ ਦਲੀਪ ਸਿੰਘ ਦੇ ਬਾਕੀ ਦੋਨਾਂ ਪੁੱਤਰਾਂ ਰਾਜਕੁਮਾਰ ਵਿਕਟਰ ਐਲਬਰਟ ਅਤੇ ਰਾਜਕੁਮਾਰੀ ਫਰੈਡਰਿਕ ਨੂੰ ਇੰਗਲੈਂਡ ਦੇ ਹੀਟਨ ਕਾਲਜ ਵਿੱਚ ਸਥਿਤ ਕਬਰਿਸਤਾਨ ਵਿੱਚ ਦਫਨਾਇਆ ਗਿਆ। ਮਹਾਰਾਜਾ ਦਲੀਪ ਸਿੰਘ ਦੇ ਕਿਸੇ ਵੀ ਵਾਰਸ ਦੇ ਅੱਗੇ ਕੋਈ ਔਲਾਦ ਨਾ ਹੋਣ ਦੇ ਵਰਤਾਰੇ ਨੂੰ ਵੱਖ-ਵੱਖ ਇਤਿਹਾਸਕਾਰਾਂ ਵੱਲੋਂ ਅੰਗਰੇਜ਼ਾਂ ਦੀ ਇੱਕ ਸਾਜ਼ਿਸ਼ ਕਰਾਰ ਦਿੱਤਾ ਗਿਆ। ਉਸ ਸਮੇਂ ਖਾਲਸਾ ਰਾਜ ਦੇ ਮੁਕੰਮਲ ਇਲਾਕੇ ਤੇ ਅੰਗਰੇਜ਼ਾਂ ਦਾ ਕਬਜ਼ਾ ਸੀ। ਅੰਗਰੇਜ਼ਾਂ ਨੂੰ ਡਰ ਸੀ ਕਿ ਜੇਕਰ ਮਹਾਰਾਜਾ ਦਲੀਪ ਸਿੰਘ ਜਾਂ ਉਸ ਦਾ ਕੋਈ ਵਾਰਸ ਪੰਜਾਬ ਪਹੁੰਚ ਗਿਆ ਤਾਂ ਅੰਗਰੇਜ਼ੀ ਰਾਜ ਦੇ ਵਿਰੁੱਧ ਵੱਡੀ ਬਗਾਵਤ ਹੋ ਸਕਦੀ ਹੈ। ਇਸੇ ਕਾਰਨ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਅਤੇ ਉਸ ਦੇ ਪਰਿਵਾਰ ਦੀ ਵਾਹ ਤੱਕ ਪੰਜਾਬ ਨਹੀਂ ਆਉਣ ਦਿੱਤੀ।
Maharaja Duleep Singh ਦੀ ਜ਼ਿੰਦਗੀ ਦੇ ਖੋਜ ਕਰਨ ਵਾਲੇ ਲੇਖਕ ਪੀਟਰ ਬੈਂਸ ਨੇ ਲਿਖਿਆ ਹੈ ਕਿ ਅੰਗਰੇਜ਼ਾਂ ਵੱਲੋਂ Maharaja Duleep Singh ਦੇ ਵੰਸ਼ਜ ਨੂੰ ਫੈਲਣ ਤੋਂ ਰੋਕਣ ਲਈ ਕਈ ਤਰ੍ਹਾਂ ਦੇ ਗੁਪਤ ਪਾਬੰਦੀਆਂ ਲਗਾਈਆਂ ਹੋਈਆਂ ਸੀ। ਉਹਨਾਂ ਨੇ ਇਹ ਵੀ ਲਿਖਿਆ ਕਿ ਅੰਗਰੇਜ਼ਾਂ ਵੱਲੋਂ Maharaja Duleep Singh ਦੇ ਵਾਰਸਾਂ ਦੇ ਖਿਲਾਫ ਵੱਡੀਆਂ ਸਾਜ਼ਿਸ਼ਾਂ ਨੂੰ ਵੀ ਅੰਜਾਮ ਦਿੱਤਾ ਗਿਆ। ਇਸ ਤਰ੍ਹਾਂ ਸ਼ੇਰੇ ਪੰਜਾਬ Maharaja Ranjit Singh ਵੱਲੋਂ ਵੱਡੀਆਂ ਘਾਲਣਾਂ ਘਾਲ ਕੇ ਸਥਾਪਿਤ ਕੀਤੇ ਗਏ ਇੱਕ ਆਜ਼ਾਦ ਸਿੱਖ ਰਾਜ ਦਾ ਕੋਈ ਵਾਰਸ ਇਸ ਦੁਨੀਆ ਤੇ ਨਹੀਂ ਰਿਹਾ। ਇਹ ਅੰਗਰੇਜ਼ਾਂ ਦੀਆਂ ਸਾਜ਼ਿਸ਼ਾਂ ਕਾਰਨ ਸ਼ਾਨਾਮਤ ਸਿੱਖ ਰਾਜ ਦਾ ਅੰਤ ਹੋ ਗਿਆ। Maharaja Ranjit Singh ਦੇ ਜੀਵਨ ਅਤੇ ਖਾਲਸਾ ਰਾਜ ਬਾਰੇ ਜੇਕਰ ਤੁਸੀਂ ਹੋਰ ਵੀ ਜਾਣਨਾ ਚਾਹੁੰਦੇ ਹੋ ਤਾਂ ਚੈਨਲ ਉੱਪਰ ਸਿੱਖ ਰਾਜ ਬਾਰੇ ਇੱਕ ਪੂਰੀ ਪਲੇਲਿਸਟ ਬਣਾਈ ਹੋਈ ਆ, ਜਿਸ ਵਿੱਚ Maharaja Ranjit Singh ਅਤੇ ਖਾਲਸਾ ਰਾਜ ਬਾਰੇ ਬਹੁਤ ਸਾਰੀਆਂ ਵੀਡੀਓ ਹਨ। ਤੁਸੀਂ ਉਹ ਵੀ ਜ਼ਰੂਰ ਦੇਖਿਓ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਣੀ। ਵੀਡੀਓ ਬਾਰੇ ਕਮੈਂਟ ਜ਼ਰੂਰ ਲਿਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।